ਸਤਿ ਸ਼੍ਰੀ ਅਕਾਲ ਜੀ, ਦਰਸ਼ਨ ਦੀਦਾਰ ਕਰ ਰਹੇ ਹਾਂ ਸ਼੍ਰੀ ਹਰਗੋਬਿੰਦਪੁਰ ਸ਼ਹਿਰ 'ਚ ਗੁਰੂ ਕੀ ਮਸੀਤ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ, ਭਾਰਤ ਵਿੱਚ। ਔਰ ਇਹ ਮਸੀਤ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਦੂਜੀ ਜੰਗ ਫਤਿਹ ਹੋਣ ਉਪਰੰਤ ਮੁਸਲਮਾਨ ਭਾਈਚਾਰੇ ਵਾਸਤੇ ਬਣਾਈ ਸੀ। ਔਰ ਇਸ ਮਸੀਤ ਵਿੱਚ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸ਼ੋਭਿਤ ਹੈ। ਔਰ ਕੁਝ ਲਿਖਤਾਂ ਸਾਨੂੰ ਇੱਥੇ ਉਰਦੂ, ਅਰਬੀ ਜਾਂ ਫਾਰਸੀ ਵਿੱਚ ਵੀ ਮਿਲਦੀਆਂ ਨੇ। ਇਸ ਦੇ ਨਾਲ ਇੱਕ ਅਸੀਂ ਬੋਰਡ ਦਿਖਾਉਣ ਜਾ ਰਹੇ ਹਾਂ ਕਿ ਜਿੱਥੇ ਕਿ 41.99 ਲੱਖ ਰੁਪਈਆ 2009 ਵਿੱਚ ਜੋ ਇਸ ਮਸੀਤ ਵਾਸਤੇ ਪਾਸ ਹੋਇਆ ਸੀਗਾ, ਪਰ ਅੱਜ ਤੱਕ ਪੂਰਾ ਮੁਕੰਮਲ ਪੈਸਾ ਨਹੀਂ ਲੱਗਾ ਜਾਂ ਹੋਰ ਫੰਡ ਨਹੀਂ ਰਿਲੀਜ਼ ਹੋਏ। ਕਿਤੇ ਨਾ ਕਿਤੇ ਦੁਖਦਾਈ ਗੱਲ ਹੈਗੀ ਆ। ਕਿਤੇ ਨਾ ਕਿਤੇ ਸੂਬਾ ਸਰਕਾਰਾਂ, ਕੇਂਦਰ ਸਰਕਾਰਾਂ ਸ਼੍ਰੀ ਹਰਗੋਬਿੰਦਪੁਰ ਵੱਲ ਜਿਹੜਾ ਕਿ ਤਵੱਜੋ ਨਾ ਦੇਣਾ, ਧਿਆਨ ਨਾ ਦੇਣਾ, ਕਿਤੇ ਬਹੁਤ ਵੱਡੀ ਦੁੱਖ ਦੀ ਗੱਲ ਹੈਗੀ ਆ। ਔਰ ਇੱਥੇ ਇਹੋ ਗੱਲ ਨਹੀਂ ਮੁੱਕਦੀ, ਇੱਥੇ ਹੋਰ ਵੀ ਧਾਰਮਿਕ ਜਥੇਬੰਦੀਆਂ ਜਿਹੜੀਆਂ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਪ੍ਰਚਾਰ ਕਰਨ ਜਾਂਦੀਆਂ ਨੇ, ਕਾਰ ਸੇਵਾ ਕਰਦੀਆਂ ਨੇ, ਉਹ ਵੀ ਸ਼੍ਰੀ ਹਰਗੋਬਿੰਦਪੁਰ ਦਾ ਇਤਿਹਾਸ ਦਾ ਪ੍ਰਚਾਰ ਅੱਜ ਨਹੀਂ ਕਰ ਰਹੀਆਂ। ਔਰ ਰਾਗੀ ਢਾਡੀ ਜਿਨ੍ਹਾਂ ਨੂੰ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੋ ਉਸ ਟਾਈਮ ਤਿਆਰ ਕੀਤਾ ਸੀਗਾ, ਤੇ ਉਹ ਵੀ ਅੱਜ ਤੱਕ ਜਿਹੜਾ ਕਿ ਸ਼੍ਰੀ ਹਰਗੋਬਿੰਦਪੁਰ ਦਾ ਜੋ ਪ੍ਰਚਾਰ ਦੇਸ਼ਾਂ ਵਿਦੇਸ਼ਾਂ ਵਿੱਚ ਨਹੀਂ ਕਰ ਰਹੇ। ਗੁਰੂ ਕੀ ਮਸੀਤ ਜੋ ਕਿ ਇੱਥੇ ਜਿਸ ਤਰ੍ਹਾਂ ਪਾਕਿਸਤਾਨ ਤੋਂ ਜਾਂ ਹੋਰ ਦੇਸ਼ਾਂ ਤੋਂ ਲੋਕਾਂ ਦਾ ਜਿਹੜਾ ਆਉਣਾ ਰੁਕਿਆ ਹੋਇਆ, ਕਿ ਉਹ ਕਿਤੇ ਨਾ ਕਿਤੇ ਦੁੱਖ ਦੀ ਗੱਲ ਹੈਗੀ ਆ। ਉਹਨਾਂ ਨੂੰ ਵੀਜ਼ੇ ਵੱਧ ਤੋਂ ਵੱਧ ਦਿੱਤੇ ਜਾਣ ਤਾਂ ਜੋ ਇਸ ਸ਼ਹਿਰ ਦੇ ਜੋ ਕਿ ਇਤਿਹਾਸਕ ਥਾਂ ਜਿਵੇਂ ਕਿ ਗੁਰੂ ਕੀ ਮਸੀਤ ਆ, ਗੁਰੂ ਕਾ ਮਹਿਲ ਆ ਤੇ ਹੋਰ ਵੀ ਸਥਾਨਾਂ ਨੂੰ ਆ ਕੇ ਪਬਲਿਕ ਵੇਖੇ। ਇੱਥੇ ਇੱਕ ਹੋਰ ਖਾਸ ਗੱਲ ਕਹਿਣਾ ਚਾਹੁੰਦੇ ਹਾਂ ਕਿ ਪੁਰਾਤਨ ਵਿਭਾਗ ਤੇ ਟੂਰਿਜ਼ਮ ਵਿਭਾਗ ਵੱਲੋਂ ਜੋ ਕਿ ਇਸ ਟਾਈਮ ਜਿਹੜੇ ਫੰਡ ਰਿਲੀਜ਼ ਕੀਤੇ, ਉਹਦੀ ਕਿਤੇ ਨਾ ਕਿਤੇ ਪੜਤਾਲ ਕੀਤੀ ਜਾਵੇ ਕਿ ਉਹ ਫੰਡ ਕਿੱਥੇ ਖਰਚ ਕੀਤੇ ਗਏ। ਔਰ ਬੀਤੇ ਦਿਨ ਇੱਕ ਮੀਟਿੰਗ ਦੌਰਾਨ ਜਿਸ ਤਰ੍ਹਾਂ ਕਿ ਸਾਡੀ ਪੰਜਾਬ ਹੈਰੀਟੇਜ ਬੋਰਡ ਨਾਲ ਮੀਟਿੰਗ ਹੋਈ, ਜਿਸ ਤਰ੍ਹਾਂ ਕਿ ਉੱਥੋਂ ਜੋ ਹੋਰ ਮੁਲਾਜ਼ਮਾਂ ਨਾਲ ਗੱਲਬਾਤ ਹੋਈ ਔਰ ਉਹਨਾਂ ਨੇ ਕਿਹਾ ਕਿ ਇਹ ਮਸੀਤ ਸਾਡੇ ਅੰਦਰ ਨਹੀਂ ਆਉਂਦੀ। ਮੀਰੀ ਪੀਰੀ ਸੁਸਾਇਟੀ ਵੱਲੋਂ ਇਹ ਜ਼ਿਕਰ ਕੀਤਾ ਗਿਆ ਕਿ ਇਸ ਮਸੀਤ 'ਤੇ ਤੁਹਾਡੇ ਬੋਰਡ ਲੱਗੇ ਹੋਏ ਨੇ ਔਰ ਬੋਰਡ ਦੀਆਂ ਫਿਰ ਤਸਵੀਰਾਂ ਸੈਂਡ ਕੀਤੀਆਂ ਗਈਆਂ। ਔਰ ਕਿਤੇ ਨਾ ਕਿਤੇ ਲੋੜ ਹੈਗੀ ਆ ਕਿ ਇਹ ਮਸੀਤ ਦਾ ਜੋ ਅਪਡੇਟ ਜਿਹੜੀ ਹੈਗੀ ਆ ਕਿ ਪੰਜਾਬ ਦਾ ਜੋ ਕਿ ਸਰਕਾਰ ਹੈਗੀ ਆ, ਇੱਥੇ ਕੋਈ ਨੁਮਾਇੰਦਾ ਨਹੀਂ ਹੁੰਦਾ ਔਰ ਇੱਥੋਂ ਦੇ ਹਲਕਾ ਵਿਧਾਇਕਾਂ ਨੇ ਵੀ ਅੱਜ ਤੱਕ ਸ਼੍ਰੀ ਹਰਗੋਬਿੰਦਪੁਰ ਦੀ ਜਿਹੜੀ ਆਵਾਜ਼ ਆ ਵਿਧਾਨ ਸਭਾ 'ਚ ਬੁਲੰਦ ਨਹੀਂ ਕੀਤੀ। ਔਰ ਕਿਤੇ ਨਾ ਕਿਤੇ ਬਹੁਤ ਦੁੱਖ ਦੀ ਗੱਲ ਹੈਗੀ ਇੱਥੋਂ ਦੇ ਜਿਹੜੇ ਕਿ ਹੋਰ ਸਰਕਾਰੀ ਸਹੂਲਤਾਂ ਵਿਧਾਨ ਸਭਾ ਵਿੱਚ ਵੀ ਜਿਹੜੀਆਂ ਨਾ ਦਵਾਉਣਾ ਇੱਥੇ ਸ਼੍ਰੀ ਹਰਗੋਬਿੰਦਪੁਰ ਵਾਸਤੇ ਮੰਦਭਾਗੀ ਗੱਲ ਆ। ਕਿਤੇ ਨਾ ਕਿਤੇ ਪੰਜਾਬ ਸਰਕਾਰ ਧਿਆਨ ਦੇਵੇ। ਧੰਨਵਾਦ ਜੀ।